ਹਾਂਜੀ, ਅੱਜ ਬਣ ਰਹੇ ਨੇ ਮੇਥੀ ਦੇ ਗਰਮਾ ਗਰਮ ਕਰਾਰੇ ਕਰਾਰੇ ਪਰੌਂਠੇ। ਹਾਂਜੀ, ਮੰਮੀ ਜੀ ਦੇ ਹੱਥ ਦੇ। ਨਾਲੇ ਮੰਮੀ ਜੀ ਪਰੌਂਠੇ ਤਿਆਰ ਕਰ ਰਹੇ ਨੇ, ਨਾਲੇ ਇਹਨਾਂ ਦੇ ਚਿਹਰੇ ਦੀ ਸਮਾਈਲ ਦੇਖੋ ਕਿੰਨੇ ਖੁਸ਼ ਨੇ। ਇਹਨਾਂ ਨੂੰ ਬੜੀ ਖੁਸ਼ੀ ਹੁੰਦੀ ਹੈ, ਬੱਚੇ ਆਏ ਨੇ ਤੇ ਮੈਂ ਗਰਮਾ ਗਰਮ ਪਰੌਂਠੇ ਬਣਾਉਂਦੀ ਹਾਂ, ਤੁਸੀਂ ਬਹੁਤ ਖਾਓ, ਹੈ ਨਾ। ਤੇ ਦੇਰ ਕਿਸ ਗੱਲ ਦੀ, ਜ਼ਿਆਦਾ ਸਮੇਂ ਨਹੀਂ ਲਵਾਂਗੇ ਤੇ ਦੱਸਾਂਗੇ ਤੁਹਾਨੂੰ ਕਿ ਮੇਥੀ ਦੇ ਕਰਾਰੇ ਕਰਾਰੇ ਪਰੌਂਠੇ ਕਿਸ ਤਰ੍ਹਾਂ ਬਣਾਉਣੇ ਨੇ। ਮੈਂ Sumanjli Meshi-Da-Dhaba ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਕਰਦੀ ਹਾਂ। ਆਓ ਜੀ ਤੇ ਚਲੋ ਦੇਖੀਏ ਮੇਥੀ ਦੇ ਗਰਮਾ ਗਰਮ ਪਰੌਂਠੇ। ਮੇਥੀ ਦੇ ਪਰੌਂਠੇ ਬਣਾਉਣ ਵਾਸਤੇ ਨਾ ਤੁਸੀਂ ਸਭ ਤੋਂ ਪਹਿਲੇ ਲੈਣਾ ਹੈ ਆਟਾ, ਠੀਕ ਹੈ। ਘਰ ਦੇ ਜਿੰਨੇ ਜੀਅ ਨੇ ਨਾ ਉਸ ਹਿਸਾਬ ਨਾਲ ਤੁਸੀਂ ਆਟਾ ਲੈ ਲਓ। ਮੈਂ 4 ਕੌਲੀਆਂ ਆਟਾ ਲਿਆ। ਨਾਲ ਆਪਾਂ ਲੈ ਲਿਆ ਇੱਥੇ ਇੱਕ ਪਿਆਜ਼, ਠੀਕ ਹੈ, ਇੱਕ ਛੋਟਾ ਟੁਕੜਾ ਅਦਰਕ ਦਾ ਤੇ 2 ਹਰੀਆਂ ਮਿਰਚਾਂ, ਜਿਹਨੂੰ ਮੈਂ ਹੈਂਡ ਚੌਪਰ ਵਿੱਚ ਪਾ ਕੇ ਤੇ ਚੰਗੀ ਤਰ੍ਹਾਂ ਕਰਸ਼ ਕਰ ਲਿਆ। ਬਿਲਕੁਲ ਬਰੀਕ ਸਾਨੂੰ ਇੱਥੇ ਜਿਹੜੇ ਨਾ ਪਿਆਜ਼ ਚਾਹੀਦੇ ਆ ਉਹ ਮੈਂ ਲੈ ਲਿਆ। ਤੁਸੀਂ ਕੱਦੂਕਸ ਕਰ ਸਕਦੇ ਹੋ ਜਾਂ ਬਿਲਕੁਲ ਬਰੀਕ ਬਰੀਕ ਕੱਟ ਵੀ ਸਕਦੇ ਹੋ ਜਾਂ ਦੋਰੀ ਡੰਡੇ 'ਚ ਕੁੱਟ ਸਕਦੇ ਹੋ, ਜਿਵੇਂ ਤੁਹਾਡਾ ਮਨ ਹੋਵੇ। ਇੱਕ ਚਮਚਾ ਅਜਵਾਇਣ ਲਈ ਹੈ, ਜਿਹਨੂੰ ਆਪਾਂ ਹੱਥ ਨਾਲ ਕਰਸ਼ ਕਰਕੇ ਪਾ ਲਿਆ, ਜਿਹਦੇ ਨਾਲ ਬਹੁਤ ਹੀ ਵਧੀਆ ਅਰੋਮਾ ਆਉਂਦਾ ਹੈ। ਇੱਕ ਚਮਚਾ ਅਸੀਂ ਲੂਣ ਦਾ ਪਾ ਲਿਆ ਵਾ, ਠੀਕ ਹੈ ਜੀ। 2 ਚਮਚੇ ਅਸੀਂ ਪਾ ਰਹੇ ਹਾਂ ਧਨੀਆ ਪਾਊਡਰ ਦੇ, ਜਿਹੜਾ ਸਾਡਾ ਖੜਾ ਧਨੀਆ ਹੁੰਦਾ ਉਹਨੂੰ ਕੁੱਟ ਕੇ ਤੇ ਉਹਦਾ ਪਾਊਡਰ ਬਣਾਇਆ ਹੋਇਆ ਤਾਜ਼ਾ, ਉਹ ਪਾ ਦਿੱਤਾ ਵਾ। ਨਾਲ ਹੀ ਅਸੀਂ ਪਾ ਰਹੇ ਹਾਂ ਅੱਧਾ ਚਮਚਾ ਇੱਥੇ ਤਿੱਖੀ ਲਾਲ ਮਿਰਚ ਦਾ, ਠੀਕ ਹੈ। ਪਰੌਂਠੇ ਥੋੜ੍ਹੇ ਕਰਾਰੇ ਹੋਣ ਨਾ ਤਾਂ ਹੀ ਸਵਾਦ ਲੱਗਦੇ ਨੇ। ਨਾਲ ਅਸੀਂ ਪਾ ਰਹੇ ਹਾਂ ਇੱਕ ਚਮਚਾ ਅਮਚੂਰ ਪਾਊਡਰ ਦਾ, ਖਟਾਈ ਵੀ ਹੋਣੀ ਚਾਹੀਦੀ ਹੈ ਥੋੜ੍ਹੀ ਜਿਹੀ। ਬਸ ਜ਼ਿਆਦਾ ਮਸਾਲੇ ਨਹੀਂ ਪਾਣੇ, ਇੰਨੇ ਕੁ ਮਸਾਲੇ ਪਾਏ। ਇੱਕ ਗੁੱਛੀ ਮੈਂ ਇੱਥੇ ਮੇਥੀ ਲਈ ਸੀ, ਠੀਕ ਹੈ, ਮੈਂ ਨਹੀਂ ਮੰਮੀ ਜੀ ਨੇ ਲਈ ਸੀ, ਤੇ ਉਹਨਾਂ ਨੇ ਨਾ ਰਾਤੀ ਹੀ ਧੋ ਧਾ ਕੇ ਇਹਨੂੰ ਚੰਗੀ ਤਰ੍ਹਾਂ ਤੇ ਛਾਨਣੀ 'ਚ ਪਾ ਕੇ ਰੱਖਤਾ ਸੀ ਤਾਂ ਕਿ ਇਹ ਸੁੱਕ ਜੇ ਚੰਗੀ ਤਰ੍ਹਾਂ। ਤੇ ਸਵੇਰੇ ਉਹਨੂੰ ਬਰੀਕ ਬਰੀਕ ਕੱਟ ਲਿਆ ਕਿ ਆਪਾਂ ਮੇਥੀ ਦੇ ਪਰੌਂਠੇ ਬਣਾਉਣੇ ਨੇ। ਜੇ ਬਹੁਤਾ ਪਾਣੀ ਹੋਏਗਾ ਤੇ ਫਿਰ ਆਟਾ ਸੰਭਾਲਣ 'ਚ ਨਾ ਦਿੱਕਤ ਆਉਂਦੀ ਹੈ। ਨਾਲੇ ਮੰਮੀ ਜੀ ਕਹਿੰਦੇ ਨੇ ਮੇਥੀ ਜਿੰਨੀ ਜ਼ਿਆਦਾ ਹੋਏਗੀ ਨਾ ਪਰੌਂਠੇ ਓਨੇ ਵਧੀਆ ਬਣਨਗੇ, ਇੱਕਦਮ ਕਰਾਰੇ ਕਰਾਰੇ, ਠੀਕ ਹੈ। ਥੋੜ੍ਹਾ ਜਿਹਾ ਨਾ ਆਪਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲੈਣਾ ਵਾ, ਜ਼ਿਆਦਾ ਨਹੀਂ, ਬਸ ਥੋੜ੍ਹਾ ਜਿਹਾ, ਤਾਂ ਕਿ ਸਾਰੀਆਂ ਚੀਜ਼ਾਂ ਦਾ ਸਾਨੂੰ ਪਤਾ ਚੱਲ ਜੇ, ਜੇ ਕੋਈ ਚੀਜ਼ ਘੱਟ ਵੱਧ ਹੈ ਤਾਂ ਅਸੀਂ ਹੋਰ ਐਡ ਕਰ ਸਕੀਏ। ਆਟਾ ਅਸੀਂ ਗੁੰਨ ਰਹੇ ਹਾਂ, ਹੈ ਨਾ, ਆਪਣੇ ਸਵਾਦ ਦੇ ਹਿਸਾਬ ਨਾਲ ਚੀਜ਼ਾਂ ਆਪਾਂ ਘਟਾ ਵਧਾ ਸਕਦੇ ਹਾਂ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ ਹੈ, ਠੀਕ ਹੈ। ਸਾਰੀਆਂ ਚੀਜ਼ਾਂ ਨੂੰ ਅਸੀਂ ਰਲਾ ਲੈਣਾ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਪਾਉਣਾ ਹੈਗਾ ਤੇਲ। ਥੋੜ੍ਹਾ ਜਿਹਾ ਤੇਲ ਪਾ ਲਓ, ਜੇ ਸਰ੍ਹੋਂ ਦਾ ਤੇਲ ਹੈ ਤੇ ਸਾੜ ਕੇ ਰੱਖਿਆ ਹੋਇਆ ਨਾ ਉਹ ਤੇਲ ਤੁਸੀਂ ਪਾ ਸਕਦੇ ਹੋ, ਨਹੀਂ ਤਾਂ ਥੋੜ੍ਹਾ ਇੱਕ ਚਮਚਾ ਤੁਸੀਂ ਦੇਸੀ ਘਿਓ ਦਾ ਪਾ ਸਕਦੇ ਹੋ ਜਾਂ ਰਿਫਾਇੰਡ ਪਾ ਸਕਦੇ ਹੋ, ਜੋ ਤੁਹਾਡਾ ਮਨ ਕਰੇ, ਠੀਕ ਹੈ। 2 ਕੁ ਚਮਚੇ ਇੱਥੇ ਮੈਂ ਰਿਫਾਇੰਡ ਤੇਲ ਦੇ ਪਾ ਰਹੀ ਹਾਂ। ਫਿਰ ਇਹਨਾਂ ਨੂੰ ਚੰਗੀ ਤਰ੍ਹਾਂ ਅਸੀਂ ਮਿਕਸ ਕਰਨਾ ਵੈ। ਮੇਥੀ ਦੀ ਕੁਆਂਟਿਟੀ ਤੁਸੀਂ ਜ਼ਿਆਦਾ ਹੀ ਰੱਖਣਾ, ਜਿਵੇਂ ਮੈਂ ਤੁਹਾਨੂੰ ਦੱਸਿਆ ਪਰੌਂਠੇ ਤਾਂ ਹੀ ਕਰਾਰੇ ਬਣਨਗੇ। ਤੇ ਜਦੋਂ ਅਸੀਂ ਤੇਲ ਪਾ ਲਾਂਗੇ ਫਿਰ ਇਹਨਾਂ ਨੂੰ ਸਾਰਿਆਂ ਨੂੰ ਰਲਾ ਲਾਂਗੇ। ਹੁਣ ਆਪਾਂ ਕੀ ਕਰਨਾ, ਇਹਦੇ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਨਾ ਇਹਦਾ ਆਟਾ ਗੁੰਨਣਾ। ਆਟਾ ਨਾ ਬਹੁਤਾ ਨਾ ਤਾਂ ਹਾਰਡ ਹੋਣਾ ਚਾਹੀਦਾ, ਨਾ ਹੀ ਬਹੁਤਾ ਸੋਫਟ ਹੋਣਾ ਚਾਹੀਦਾ, ਬਿਲਕੁਲ ਨੋਰਮਲ ਜਿਹਾ ਆਟਾ, ਜਿਵੇਂ ਅਸੀਂ ਰੋਟੀਆਂ ਵਾਸਤੇ ਤਿਆਰ ਕਰਦੇ ਹਾਂ ਨਾ, ਉਸ ਤਰ੍ਹਾਂ ਦਾ ਆਟਾ ਗੁੰਨ ਕੇ ਅਸੀਂ ਤਿਆਰ ਕਰਾਂਗੇ। ਥੋੜ੍ਹਾ ਥੋੜ੍ਹਾ ਪਾਣੀ ਪਾਵਾਂਗੇ ਤੇ ਲਓ ਜੀ ਇੱਥੇ ਆਟਾ ਗੁੱਝ ਕੇ ਤਿਆਰ ਹੈ। ਤੇ ਹੁਣ ਇਹਦੇ 'ਤੇ ਆਪਾਂ ਥੋੜ੍ਹਾ ਜਿਹਾ ਤੇਲ ਨਾ ਹੋਰ ਲਾ ਦਾਂਗੇ। ਤੁਸੀਂ ਘਿਓ ਜਾਂ ਫਿਰ ਕਿਹਨੂੰ ਕਹਿੰਦੇ ਆ ਸਰ੍ਹੋਂ ਦਾ ਤੇਲ, ਕੁਛ ਵੀ ਇਸਤੇਮਾਲ ਕਰ ਸਕਦੇ ਹੋ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ ਹੈ, ਠੀਕ ਹੈ। ਬਸ ਇਹਨੂੰ ਥੋੜ੍ਹਾ ਜਿਹਾ ਆਟਾ ਸਾਡਾ ਸੋਫਟ ਰਵੇ ਅਤੇ ਉਹਦੇ ਕਰਕੇ ਤੇਲ ਲਾ ਤਾ ਤਾਂ ਕਿ ਆਟਾ ਚਿਕਨਾ ਹੋ ਜਾਏ। ਲਓ ਜੀ, ਥੋੜ੍ਹਾ ਜਿਹਾ ਮੱਥ ਲਾਂਗੇ, ਸਾਡਾ ਆਟਾ ਜਿਹੜਾ ਗੁੱਝ ਕੇ ਬਿਲਕੁਲ ਤਿਆਰ ਹੈ। ਹੁਣ ਮਾਰਦੇ ਹਾਂ ਮੰਮੀ ਜੀ ਨੂੰ ਆਵਾਜ਼ ਤਾਂ ਕਿ ਸਾਨੂੰ ਆਪਣੇ ਹੱਥ ਦੇ ਗਰਮ ਗਰਮ ਮੇਥੀ ਦੇ ਪਰੌਂਠੇ ਬਣਾ ਕੇ ਖਵਾਉਣ। ਤਿਆਰੀ ਸਾਰੀ ਮੈਂ ਕਰਤੀ ਹੈ, ਪਰੌਂਠੇ ਮੰਮੀ ਜੀ ਨੇ ਬਣਾਉਣੇ, ਕਿਉਂਕਿ ਮੇਰਾ ਬੇਟਾ ਜਦੋਂ ਅੰਮ੍ਰਿਤਸਰ ਆਉਂਦਾ ਨਾ, ਉਹ ਸਿਰਫ ਆਪਣੀ ਨਾਨੀ ਜੀ ਦੇ ਹੱਥ ਦੇ ਪਰੌਂਠੇ ਖਾਂਦਾ। ਕਹੇਗਾ, ਮੰਮੀ ਤੁਸੀਂ ਤਾਂ ਖਵਾਉਂਦੇ ਹੀ ਖਵਾਉਂਦੇ ਹੋ, ਨਾਨੀ ਜੀ ਦੇ ਹੱਥ ਦੇ ਪਰੌਂਠੇ ਨਾ ਮੈਨੂੰ ਬਹੁਤ ਸਵਾਦ ਲੱਗਦੇ ਆ। ਅਤੇ ਉਹਨੇ ਸਪੈਸ਼ਲ ਕਿਹਾ ਹੋਇਆ ਕਿ ਮੰਮੀ ਪਰੌਂਠੇ ਨਹੀਂ ਬਣਾਉਣਗੇ, ਪਰੌਂਠੇ ਨਾਨੀ ਹੀ ਬਣਾਉਣਗੇ। ਲਓ ਜੀ, ਮੰਮੀ ਨੇ ਇੱਥੇ ਲੈ ਲਿਆ ਇੱਕ ਪੇੜਾ, ਉਹਨੂੰ ਪੇੜੇ ਨੂੰ ਪਹਿਲੇ ਥੋੜ੍ਹਾ ਖਿਲਾਰ ਲਿਆ, ਫਿਰ ਵਿੱਚ ਉਹਦਾ ਜਿਹੜਾ ਅਸੀਂ ਘਿਓ ਲਿਆ, ਡਾਲਡਾ ਘਿਓ ਦਾ ਇਸਤੇਮਾਲ ਕਰ ਰਹੀ ਹਾਂ। ਡਾਲਡਾ ਘਿਓ ਦੇ ਨਾ ਦੋ ਫਾਇਦੇ ਹੁੰਦੇ ਨੇ, ਇੱਕ ਤਾਂ ਬਹੁਤਾ ਰਸੋਈ 'ਚ ਧੂੰਆਂ ਧੂੰਆਂ ਨਹੀਂ ਹੁੰਦਾ, ਠੀਕ ਹੈ, ਅਤੇ ਦੂਸਰਾ ਕੀ ਹੁੰਦਾ ਵੈ ਕਿ ਵੀ ਪਰੌਂਠੀਆਂ ਬੜੀਆਂ ਕਰਾਰੀਆਂ ਬਣਦੀਆਂ। ਮੰਮੀ ਆਪਣੀ ਪਰੌਂਠੀ ਤਾਂ ਸਰ੍ਹੋਂ ਦੇ ਤੇਲ 'ਚ ਬਣਾ ਕੇ ਖਾਂਦੇ ਨੇ, ਉਹ ਘਿਓ ਜਾਂ ਦੇਸੀ ਘਿਓ ਘੱਟ ਹੀ ਵਰਤਦੇ ਨੇ ਜਾਂ ਫਿਰ ਪਰੌਂਠੀ ਬਣਨ ਤੋਂ ਬਾਅਦ ਘਿਓ ਲਾ ਲੈਂਦੇ ਨੇ। ਜ਼ਿਆਦਾਤਰ ਉਹ ਆਪਣੀ ਪਰੌਂਠੀ ਸਰ੍ਹੋਂ ਦੇ ਤੇਲ 'ਚ ਬਣਾਉਂਦੇ ਨੇ, ਠੀਕ ਹੈ ਜੀ। ਬਸ ਹੁਣ ਇਹਨੂੰ ਆਪਾਂ ਸਕੁਏਅਰ ਜਿਹੜਾ ਨਾ ਪਰਾਂਠਾ ਮੇਥੀ ਦਾ ਅਸੀਂ ਵੇਲ ਕੇ ਤਿਆਰ ਕਰ ਲਿਆ। ਹੁਣ ਆਪਾਂ ਇਹਨੂੰ ਥੋੜ੍ਹਾ ਵਧਾ ਲਾਂਗੇ ਵੇਲਣੇ ਦੀ ਮਦਦ ਨਾਲ। ਅਤੇ ਮੈਂ ਨਾ ਪਰੌਂਠੀਆਂ ਬਣਾਉਂਦੀ ਹਾਂ ਥੋੜ੍ਹੀਆਂ ਭਾਰੀਆਂ, ਲੇਕਿਨ ਮੰਮੀ ਦੇ ਹੱਥ ਦੀਆਂ ਹੁੰਦੀਆਂ ਪਤਲੀਆਂ ਪਤਲੀਆਂ। ਹੱਸਦੇ ਪਏ ਨੇ ਉਹ, ਕਹਿੰਦੇ ਵੇਖ ਲੈ ਪੁੱਤਰ, ਇਸ ਤਰ੍ਹਾਂ ਧੂੜਾ ਲਾ ਲਾ ਕੇ ਪਰੌਂਠੀ ਬਣਾਉਣੀ, ਨਾਲੇ ਮੈਨੂੰ ਸਿਖਾ ਰਹੇ ਨੇ ਕਿ ਘਰ ਜਾ ਕੇ ਬੱਚਿਆਂ ਨੂੰ ਇਸ ਤਰ੍ਹਾਂ ਹੀ ਪਤਲੀਆਂ ਪਤਲੀਆਂ ਪਰੌਂਠੀਆਂ ਬਣਾ ਕੇ ਖਵਾਈ ਮੇਰੇ ਮੁੰਡੇ ਨੂੰ। ਮੈਂ ਕਿਹਾ ਠੀਕ ਹੈ ਜੀ। ਅਤੇ ਇਹ ਦੇਖੋ ਜੀ, ਇੱਥੇ ਸਾਡੀ ਜਿਹੜੀ ਇਹ ਪਰੌਂਠੀ ਬਣ ਕੇ ਤਿਆਰ ਹੈ ਅਤੇ ਹੁਣ ਆਪਾਂ ਇਹਨੂੰ ਸੇਕਣ ਵਾਸਤੇ ਰੱਖਾਂਗੇ। ਅਤੇ ਉਸ ਤੋਂ ਪਹਿਲੇ ਮੰਮੀ ਨੇ ਕੀ ਕੀਤਾ, ਥੋੜ੍ਹਾ ਜਿਹਾ ਲੈ ਕੇ ਨਾ ਘਿਓ ਤਵੇ ਨੂੰ ਗਰੀਸ ਕਰ ਲਿਆ ਤਾਂ ਕਿ ਤਵਾ ਖੁਸ਼ਕ ਨਾ ਰਹੇ, ਪਰੌਂਠੀ ਸਾਡੀ ਸੜੇ ਨਾ। ਇੱਧਰ ਅਸੀਂ ਪਰੌਂਠੀ ਪਾਤੀ, ਪਰੌਂਠੀ ਨੂੰ ਸਿੱਕਣ ਦੇਵਾਂਗੇ। ਮੰਮੀ ਨੇ ਦੂਸਰਾ ਪੇੜਾ ਲੈ ਲਿਆ, ਉਨੀ ਚਿਰ ਆਪਾਂ ਦੂਸਰੀ ਜਿਹੜੀ ਪਰੌਂਠੀ ਹੈ ਵੇਲ ਕੇ ਤਿਆਰ ਕਰਾਂਗੇ। ਇੱਕ ਪਾਸੇ ਆਪਾਂ ਚਾਹ ਧਰਤੀ ਹੈ, ਨਾਸ਼ਤਾ ਹੋ ਰਿਹਾ ਜੀ। ਅਤੇ ਤੁਹਾਨੂੰ ਪਤਾ ਹੀ ਅੰਮ੍ਰਿਤਸਰ 'ਚ ਬਿਨਾਂ ਚਾਹ ਤੋਂ ਤਾਂ ਪਰੌਂਠੀ ਕਿਸੇ ਦੇ ਅੰਦਰ ਲੰਘਦੀ ਨਹੀਂ। ਚਾਹ ਹੋਣੀ ਚਾਹੀਦੀ ਹੈ, ਅਚਾਰ ਹੋਣਾ ਚਾਹੀਦਾ ਅਤੇ ਨਾਲ ਪਰੌਂਠੀ ਹੋਣੀ ਚਾਹੀਦੀ, ਫਿਰ ਕਹਿਣਗੇ ਵੀ ਹਾਂ ਨਾਸ਼ਤਾ ਹੋਇਆ ਵਾ। ਠੀਕ ਹੈ ਜੀ, ਇੱਕ ਪਾਸੇ ਸਾਡੀ ਪਰੌਂਠੀ ਸਿੱਕ ਗਈ ਹੈ, ਦੂਸਰੇ ਪਾਸੇ ਅਸੀਂ ਘਿਓ ਲਾ ਰਹੇ ਹਾਂ। ਉੱਧਰ ਦਾ ਸੇਕ ਥੋੜ੍ਹਾ ਘੱਟ ਸੀਗਾ ਅਤੇ ਦੂਸਰੇ ਪਾਸੇ ਆਪਾਂ ਤਵਾ ਕਰ ਲਿਆ ਅਤੇ ਇੱਧਰ ਪਰੌਂਠੀਆਂ ਕਰਾਰੀਆਂ ਬਣਨਗੀਆਂ। ਥੋੜ੍ਹੀਆਂ ਜਿਹੀਆਂ ਸੇਕ ਘੱਟ ਕਰਕੇ ਨਾ ਪਰੌਂਠੀ ਕੱਚੀ ਕੱਚੀ ਜਿਹੀ ਰਹਿ ਜਾਂਦੀ ਹੈ। ਅਤੇ ਹੁਣ ਮੰਮੀ ਨੇ ਘਿਓ ਲਾ ਕੇ ਇੱਕ ਪਾਸਿਓਂ ਪਰੌਂਠੀ ਜਿਹੜੀ ਹੈ ਚੰਗੀ ਤਰ੍ਹਾਂ ਜਿਹੜੀ ਹੈ ਸੇਕ ਲਈ ਹੈ, ਹੁਣ ਦੂਸਰੇ ਪਾਸਿਓਂ ਸੇਕ ਰਹੇ ਨੇ। ਬਸ ਇਸ ਤਰ੍ਹਾਂ ਤੁਸੀਂ ਵੀ ਨਾ ਥੋੜ੍ਹਾ ਥੋੜ੍ਹਾ ਘਿਓ ਲਾ ਕੇ ਅਤੇ ਪਰੌਂਠੀ ਨੂੰ ਸੇਕਣਾ, ਸੱਚੀ ਮੁੱਚੀ ਬਹੁਤ ਹੀ ਕਰਾਰੀਆਂ ਬਣਦੀਆਂ। ਮੈਂ ਨਾ ਆਲੂ ਮੇਥੀ ਦੀ ਸਬਜ਼ੀ ਬਣਾਉਂਦੀ ਹਾਂ, ਜਦੋਂ ਸਬਜ਼ੀ ਬਚ ਜਾਂਦੀ ਹੈ ਫਿਰ ਉਹਨੂੰ ਪਰੌਂਠੀ 'ਚ ਭਰ ਕੇ ਬਣਾਉਂਦੀ ਹਾਂ। ਲੇਕਿਨ ਮੰਮੀ ਜੀ ਨਾ ਇਸ ਤਰ੍ਹਾਂ ਆਟੇ 'ਚ ਮੇਥੀ ਕੱਟ ਕੇ ਪਾ ਕੇ ਅਤੇ ਉਹਦੀਆਂ ਪਰੌਂਠੀਆਂ ਬਣਾਉਂਦੇ ਨੇ। ਮੈਂ ਕਈ ਵਾਰੀ ਖਾਧੀਆਂ ਨੇ, ਪਰ ਕਿਹਨੂੰ ਕਹਿੰਦੇ, ਮੈਂ ਸਬਜ਼ੀ ਦੀ ਜ਼ਿਆਦਾਤਰ ਬਣਾਉਂਦੀ ਹਾਂ, ਲੇਕਿਨ ਐਰਕੀ ਹੁਣ ਇਹ ਵੀ ਟਰਾਈ ਕਰਾਂਗੀ ਜਾ ਕੇ ਮੈਂ। ਇਹ ਤਾਂ ਬਹੁਤ ਹੀ ਕਰਾਰੀਆਂ ਬਣੀਆਂ ਸੱਚੀ। ਲਓ ਜੀ, ਦੋਨੋਂ ਪਾਸੇ ਘਿਓ ਲੱਗ ਗਿਆ ਵਾ, ਸਾਡੀ ਪਰੌਂਠੀ ਜਿਹੜੀ ਹੈ ਬਹੁਤ ਵਧੀਆ ਕਰਾਰੀ ਹੋ ਗਈ ਹੈ। ਅਤੇ ਹੁਣ ਇਹਨੂੰ ਦੂਸਰੇ ਪਾਸੇ ਵੀ ਸੇਕ ਲੈਣਾ ਮੰਮੀ ਜੀ ਨੇ। ਨਾਲੇ ਇਹਨੂੰ ਨਾ ਸੇਕਣ ਵਾਸਤੇ ਮੰਮੀ ਜੀ ਹਮੇਸ਼ਾ ਇੱਕ ਦੇਸੀ ਜੁਗਾੜ ਹੈ, ਜਿਹੜਾ ਸਾਡਾ ਘਿਓ ਵਾਲੀ ਡੱਬੀ ਦਾ ਢੱਕਣ ਹੁੰਦਾ ਨਾ, ਇਹਦੇ ਨਾਲ ਮੰਮੀ ਨੱਪ ਨੱਪ ਕੇ ਪਰੌਂਠੀ ਸੇਕਦੇ ਨੇ, ਜਿਹਦੇ ਨਾਲ ਹੋਰ ਕਰਾਰੀ ਹੋ ਜਾਂਦੀ ਹੈ। ਅਤੇ ਚਲੋ ਜੀ, ਪਰੌਂਠੀ ਸਾਡੀ ਬਣ ਕੇ ਤਿਆਰ ਹੈ। ਹੁਣ ਗਰਮਾ ਗਰਮ ਪਰੌਂਠੀ ਨੂੰ ਅਸੀਂ ਚਾਹ ਦੇ ਨਾਲ ਜਿਹੜਾ ਨਾ ਤਿਆਰ ਕੀਤੀ ਹੋਈ ਘਰ ਦੀ ਮਲਾਈ ਜਾਂ ਮੱਖਣ ਦੇ ਨਾਲ ਖਾਵਾਂਗੇ, ਤਾਂ ਕਿ ਹੋਰ ਜ਼ਿਆਦਾ ਸਵਾਦ ਆ ਜਾਏ। ਲਓ ਜੀ, ਆਪਣੀਆਂ ਆਪਣੀਆਂ ਪਲੇਟਾਂ ਲੈ ਕੇ ਸਾਰੇ ਆ ਗਏ ਨੇ ਅਤੇ ਇਹ ਚੱਲੀ ਹੈ ਪੁੱਤਰ ਜੀ ਕੋਲ ਪਰੌਂਠੀ। ਅਤੇ ਜਿੰਨੀ ਚਿਰ ਉਹ ਖਾ ਰਿਹਾ, ਉਨੀ ਚਿਰ ਨੂੰ ਇੱਕ ਪਰੌਂਠੀ ਹੋਰ ਆਪਾਂ ਬਣਾ ਕੇ ਤਿਆਰ ਕਰ ਲੈਣੀ ਹੈ। ਗਰਮਾ ਗਰਮ ਬਣਦੀਆਂ ਜਾਣਗੀਆਂ ਅਤੇ ਗਰਮਾ ਗਰਮ ਖਾਂਦੇ ਜਾਵਾਂਗੇ। ਲਓ ਜੀ, ਇੱਕ ਹੋਰ ਸਾਡੀ ਮੇਥੀ ਦੀ ਗਰਮਾ ਗਰਮ ਪਰੌਂਠੀ ਬਣ ਕੇ ਤਿਆਰ। ਪਰੌਂਠੀ ਨਹੀਂ, ਵੈਸੇ ਪੰਜਾਬ 'ਚ ਤਾਂ ਇਹਨੂੰ ਪਰੌਂਠੇ ਕਹਿੰਦੇ ਨੇ, ਠੀਕ ਹੈ। ਉੱਤੇ ਪਾਇਆ ਘਰ ਦਾ ਕੱਢਿਆ ਹੋਇਆ ਚਿੱਟਾ ਮੱਖਣ ਅਤੇ ਨਾਲ ਗਰਮਾ ਗਰਮ ਚਾਹ। ਅਤੇ ਬਸ ਜੀ, ਪਰੌਂਠੇ ਬਣ ਕੇ ਤਿਆਰ ਹੈ, ਆਓ ਅਤੇ ਖਾਈਏ। ਅਤੇ ਅੱਜ ਦੀ ਰੈਸਿਪੀ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਅਤੇ ਚਲੋ ਜੀ, ਫਿਰ ਮਿਲਦੇ ਹਾਂ ਇੱਕ ਹੋਰ ਆਸਾਨ ਅਤੇ ਸਵਾਦਿਸ਼ਟ ਜਿਹੀ ਰੈਸਿਪੀ ਦੇ ਨਾਲ, ਅਤੇ ਉਦੋਂ ਤੱਕ thank you, bye bye.